ਜਿਹੜਾ ਸਾਡਾ ਕਲਚਰ ਜਿਹਦੇ ਵਿੱਚ ਫੁਲਕਾਰੀਆਂ ਦਰੀਆਂ ਤੇ ਕੱਚੀ ਕਹਾਣੀ ਦਾ ਤੇਲ ਹੋ ਗਿਆ ਚੱਪਲਾ ਸਾਬਣ ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾ ਦਿੰਦੇ ਸੀ ਹਨਾ ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲ ਸਕਿੱਲ ਹੈ ਵਾ ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਅਕਾਲਗੜ੍ਹ ਤੋਂ ਤੇ ਉਸ ਤੋਂ ਬਾਅਦ ਮਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ 25 ਦੇ ਲਗਭਗ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਦੇ ਆਰਡਰ ਨੇ ਹੁਣ ਅਸੀਂ ਪੁਲਿਸ ਦੀ ਵਰਦੀ ਵੀ ਉਹਨਾਂ ਨੂੰ ਦੇਤੀ ਠੀਕ ਹੈ ਨਾ ਇੱਕ ਪਹਿਲਾਂ ਸੰਗਰੂਰ ਚ ਕਰਕੇ ਦੇਖਿਆ ਸੀਗਾ ਪਾਇਲਟ ਕਾਮਯਾਬ ਰਿਹਾ ਤਾਂ ਹੁਣ ਸਾਰੇ ਜ਼ਿਲ੍ਹਿਆਂ ਚ 50 ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਇਸ ਵਕਤ ਵੀ ਮਸ਼ੀਨਾਂ ਚੱਲ ਰਹੀਆਂ ਹੋਣਗੀਆਂ ਤੇ ਪੁਲਿਸ ਦੀਆਂ ਸਾਰੀਆਂ ਵਰਦੀਆਂ ਜਿਹੜੀਆਂ ਨੇ ਪਹਿਲਾਂ ਇਧਰੋਂ ਉਧਰੋਂ ਕਿਦੋਂ ਕਰਾਉਂਦੇ ਸੀ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਿਲਵਾ ਰਹੇ ਹਾਂ ਮੈਂ ਇਹ ਚਾਹਨਾ ਮੇਰੀ ਇਹ ਸੋਚ ਹੈ ਕਿ ਜਿਸ ਵੇਲੇ ਖੇਤ ਮਜ਼ਦੂਰ ਘਰ ਆਵੇ ਜ ਜ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ ਤਾਂ ਉਹਦੇ ਆਉਂਦਿਆਂ ਤੱਕ ਉਹਦੀ ਉਹਦੇ ਘਰੇ ਉਹਦੀ ਉਹਦੀ ਘਰ ਵਾਲੀ ਜਾਂ ਉਹਦੀ ਮਾਂ ਜਾਂ ਉਹਦੀ ਭੈਣ ਘਟੋ ਘਟ 2000 ਰੁਪਇਆ ਇੱਕ ਦਿਨ ਦਾ ਉਹ ਕਮਾ ਕੇ ਬੈਠੀ ਹੋਵੇ ਤੇ ਇਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਲੀਤ ਰਹਿੰਦੀ ਹੈ ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਹੈ ਜਿਹੜੇ ਨੇ ਉਹ ਬੇਲੀयां ਨਹੀਂ ਹੈਗੇ ਕੋਈ ਮिक्की ਮਾਊਸ ਬਣਾ ਰਹੇ ਹੈ ਕੋਈ ਬਾਰਬੀ ਡਾਲ ਬਣਾ ਰਹੇ ਹੈ ਖੜਾਉਣੇ ਬਣਾ ਰਹੇ ਹੈ ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚైనా ਤੋਂ ਬਣ ਰਿਹਾ ਸੋ ਇਸੇ ਕਰਕੇ ਇਹ ਮਿਸ਼ਨ ਸਾਡਾ ਇਹ ਸੀਗਾ ਪਹਿਲ ਦਾ ਕਿ ਪਹਿਲ ਦਾ ਅਸੀਂ ਮਾਰਟ ਵੀ ਲਾਉਣੇ ਕਿ ਸੜਕ ਤੇ ਨਾ ਮਹੀਨੇ ਚ ਦੋ ਵਾਰ ਉਨੂੰ ਵੀ ਕਿਤਾ ਕੇ ਲੋਕ ਖਰੀਦ ਕੇ ਲੈ ਕੇ ਜਾਂਦੇ ਹੈ। ਹਾਂ ਮੈਨੂੰ ਨਹੀਂ ਲੱਗਦਾ ਕਿ ਘੰਟਾ ਜਾਂ 2 ਘੰਟੇ ਉਹ ਚੱਲਦਾ ਹੋਊਗਾ। 2 ਘੰਟੇ ਜੀ ਲੋਕ ਜਿਹੜੇ ਨੇ ਕਿਉਂਕਿ ਅੱਜ ਕੱਲ੍ਹ ਆਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ ਨੇ। ਸੋ ਇਹਨੂੰ ਅਸੀਂ ਹੋਰ ਨਵੇਂ ਪਰਚੇ ਹੋਰ ਵੀ ਸਮਾਨ ਬਣਾ ਕੇ ਮਲ ਫੁਲਕਾਰੀਆਂ, ਦਰੀਆਂ ਹੈਨਾ ਸਾਡੀਆਂ ਚਾਦਰਾਂ ਜੋ ਸਾਡਾ ਕਲਚਰ ਅੱਜ ਜੇ ਮੈਂ ਤੁਹਾਨੂੰ ਦੱਸਾਂ ਮੁਹਾਲੀ ਏਅਰਪੋਰਟ ਦੇ ਅੰਦਰ ਇੱਕ ਸਰਕਾਰ ਦੀ ਦੁਕਾਨ ਹੈ ਜਿੱਥੇ ਫੁਲਕਾਰੀਆਂ, ਜੁੱਤੀਆਂ ਤੇ ਹੋਰ ਕਲਚਰਡ ਜਿਹੜਾ ਸਾਡਾ ਮਸ਼ਹੂਰ ਚੀਜ਼ ਹੈ ਨੇ ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਪੰਜਾਬ ਦੀ ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਉਹ ਘਰੇ ਜਾ ਕੇ ਲਾ ਸਕਣ ਆਪਣੇ ਡਰਿੰਗ ਰੂਮ ਜਾਂ ਕਿਤੇ ਸੋ ਇਹ ਰੋਜ਼ਗਾਰ ਦਾ ਇੱਕ ਸਾਧਨ ਜਿਹੜਾ ਜਿਹੜਾ ਕਿ ਐਂ ਪਿਆ ਸੀਗਾ ਉਹੀ ਲੇਡੀਜ਼ ਪਿੰਡਾਂ 'ਚ ਕੰਮ ਕਰਨ ਗਈਆਂ ਦੋ-ਦੋ ਹੱਥ ਲਗਭਗ 50 ਤੋਂ 60 ਹਜ਼ਾਰ ਤਾਂ ਮਿਨੀਮਮ ਇਨਕਮ ਹੁਵੀ ਮਹੀਨੇ ਦੀ ਲੱਖ ਤੱਕ ਵੀ ਜਾ ਸਕਦੀ ਹੈ ਲੱਖ ਤੋਂ ਵੱਧ ਵੀ ਜਾ ਸਕਦੀ ਹੈ ਜਿਉਂ ਜਿਉਂ ਆਰਡਰ ਵਧੇ ਜਾਣਗੇ ਕੰਮ ਕਰਵਾਉਂਗਾ ਸਰ 올림픽 ਦੀ ਫੰਡ ਨੂੰ ਲੈ ਕੇ ਜਿਹੜਾ ਸੰਸਦ ਚ ਮੰਗੂਤੀ ਹੈ ਵੀ ਪੰਜਾਬ ਨੂੰ ਬਹੁਤ ਘੱਟ ਫੰਡ ਹੈ ਜਿਹੜਾ ਦਿੱਤਾ ਜਾਂਦਾ ਹੈ ਹਰ ਸਾਲ ਦੇਖੋ 19 ਪਲੇਅਰ ਗਏ ਨੇ ਪੰਜਾਬ ਦੇ ਠੀਕ ਹੈ ਨਾ ਤੇ ਪਰ ਹੋਰ ਸੂਬਿਆਂ ਨੂੰ ਖੇਡਾਂ ਵਾਸਤੇ ਜ਼ਿਆਦਾ ਬਜਟ ਹੈ ਜਦ ਕਿ ਮੈਡਲ ਅਸੀ ਲਏ ਗਏ 20 ਮੈਡਲ ਲੈ ਕੇ ਆਏ 32 ਚੋਂ ਏਸ਼ੀਆਰਚ ਇਸ ਵਾਰ ਵੀ ਮੈਡਲ ਇੱਕ ਆ ਗਿਆ ਆਪਣੇ ਮੁੰਡੇ ਨੂੰ ਤੇ ਹਾਕੀ ਟੀਮ ਬਹੁਤ ਅੱਛਾ ਖੇਡ ਹਾਕੀ 11 ਜੋ 10 ਪੰਜਾਬ ਦੇ ਨੇ ਹਾਕੀ ਟੀਮ ਚ ਹਰਮਨਪ੍ਰੀਤ ਕੈਪਟਨ ਹੈ ਗੁਰਜੰਟਾ ਸ਼ਮਸ਼ੇਰ ਹੈ ਹੈਨਾ ਤੇ ਮਤਲਬ ਖੇਡਾਂ ਦੇ ਵਿੱਚ ਅਸੀਂ ਆਪ ਵੀ ਪਸੀ ਪ੍ਰਮੋਟ ਕਰ ਰਹੇ ਹਾਂ ਅਸੀਂ ਪਹਿਲਾਂ ਪੈਸੇ ਦਿੱਤੇ ਇਸ ਵਾਰ ਕਿ ਉਹ ਕਮ ਸੇ ਕਮ ਉਹ ਬੂਟ ਤਾਂ ਲੈ ਲੋ ਨਾ ਜਿਨ੍ਹਾਂ ਨੂੰ ਪਾ ਕੇ ਭੱਜਣਾ ਹੈ ਇਥੇ ਨੰਗੇ ਪੈਰੀ ਸੂਏਆਂ ਦੀਆਂ ਪਟੜੀਆਂ ਤੇ ਭੱਜੇ ਫਿਰਦੇ ਆਪਾਂ ਚੇ جا کے اوتھے کیਵੇਂ کمپٹ ਕਰਨਗੇ ਉਹਨਾਂ ਨਾਲ ਜਦੋਂ شو ਨਹੀਂ ਹੋਇਆ ਹੁਣ ਵੀ ਇਹਨਾਂ ਕੋਲ ਇੱਥੇ ਪ੍ਰੋਪਰ ਫਿਰ ਉਹ ਗੱਦੇ ਤਾਂ ਲਾਉ ਨਾ ਜਿੱਤੇ ਪ੍ਰੈਕਟਿਸ ਕਰਨੀ ਹੈ ਮਿੱਟੀ ਤੇ ਪ੍ਰੈਕਟਿਸ ਕਰਦੇ ਆ ਕੁਸ਼ਤੀ ਦੀ ਉੱਥੇ ਗੱਦਿਆਂ ਤੇ ਆ ਤੇ ਜਦੋਂ ਉੱਥੇ ਜਾਂਦੇ ਆ ਤਾਂ ਗ੍ਰਿਪ ਹੀ ਨਹੀਂ ਬਣਦੀ ਉਹ ਸੋ ਅਸੀਂ ਪਹਿਲਾਂ ਦੇ ਰਹਿਆਂ ਮੈਡਲ ਜਿੱਤਣ ਦਾ ਵਾਦਾ ਦੇਣੀ ਦੇਣੇ ਪਰ ਮੈਡਲ ਜਿੱਤਣ ਯੋਗੇ ਤਾਂ ਬਣਾ ਲਈਏ ਨਾ ਜਿੱਤਣ ਯੋਗੇ ਕਰਤਾ ਲਈਏ ਨਾ ਸੋ ਇਸ ਇਸ ਮਾਮਲੇ 'ਚ ਸਰਕਾਰ ਤੋਂ ਮੰਗ ਕਰਦਾ ਦੇਸ਼ ਦੀ ਸਰਕਾਰ ਤੋਂ ਕਿ ਪੂਰੇ ਦੇਸ਼ ਦਾ ਨਾਮ ਉੱਚਾ ਹੁੰਦਾ ਜਦੋਂ ਤਿਰੰਗਾ ਤਹਾ ਜਾਂਦਾ ਤੇ ਉਹ ਸਾਰਾ ਦੇਸ਼ ਨੂੰ ਮਾਣ ਹੁੰਦਾ ਸ ਪੰਜਾਬ ਸਪੋਰਟਸ ਦੀ ਹੱਬ ਹੈ ਹਾਕੀ ਦੀ ਬਾਕਸਿੰਗ ਦੀ ਫੁੱਟਬਾਲ ਦੀ ਹਨਾ ਗੋਲੇ ਦੇ ਵਿੱਚ ਅਸੀਂ ਫਸਟ ਆਉਨੇ ਆ ਹਨਾ ਸਾਡੇ ਬੱਚੇ ਹੁਣ ਨਵੇਂ ਨਵੇਂ ਇਵਨ ਰੋਇੰਗ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮੁੰਡੇ ਰੋਇੰਗ ਦੇ ਵਿੱਚ ਜਿਹੜੇ ਨੇ ਉਹ ਕਮਾਲਾਂ ਕਰ ਰਹੇ ਨੇ ਸੋ ਕੋਈ ਇਦਾਂ ਦੀ ਸਪੋਰਟਸ ਹੈ ਨਹੀਂ ਪੰਜਾਬ ਦੇ ਵਿੱਚ ਜਿਹੜੀ ਜਿੱਚ ਅਸੀਂ ਮੱਲਾ ਨਾ ਮਾਰੇ ਹੁਣ ਤਾਂ ਸਾਡਾ ਬਜਟ ਬਣਦਾ ਬਣਦਾ ਬਜਟ ਸਾਨੂੰ ਮਿਲ ਜੀ ਅਸੀਂ ਹੋਰ ਵੀ ਦੇਸ਼ ਦੇ ਨਾਮ ਉੱਚਾ ਕਰਾਂਗੇ ਮੈਨੂੰ ਸਭ ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ ਆਉਣ ਵਾਲੇ ਆਉਣ ਵਾਲੇ ਦਿਨਾਂ ਚ ਰੱਖਾਂਗੇ ਜੀ ਪਤਾ ਘਾਟ ਹੈ ਕੀ ਖਤਮ ਹੀ ਕਰਤਾ ਜੀ ਪੀਟੀਆਈ ਦੀ ਪੋਸਟ ਹੀ ਖਤਮ ਕਰਤੀ ਜਿਹੜੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਲਗਭਗ ਏਜ ਮੀਟੀ ਹੋ ਮੰਗੇ ਜਦੋਂ ਸਭ ਤੋਂ ਪਹਿਲਾਂ ਵਿਸਲ ਵਜਾ ਕੇ ਪੀਟੀ ਮੈਕ ਇਕੱਠੀ ਕਰ ਦਿੰਦਾ ਸਾਰਿਆਂ ਨੂੰ ਹਾਂਜੀ ਔਰ ਪੀਟੀ ਕਰਾਉਂਦੇ ਸੀ ਸਵੇਰੇ ਸਾਰਾ ਕਲਚਰੀ ਖਤਮ ਕਰਕੇ ਰੱਖਦਾ ਅਸੀਂ ਹੁਣ ਸਕੂਲ ਜਿਹੜੇ ਬਣਾ ਰਿਆ ਨਵੇਂ ਬਣਾ ਰਹੇ ਆਬੀਅਸਲੀ ਜੇ ਨਵੇਂ ਸਕੂਲ ਬਣ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਸਾਨੂੰ ਸਟਾਫ ਫੋਰਥ ਇੱਕ ਜੋ ਉਹ ਵੀ ਚਾਹੀਦੇ ਚਪੜਾਸੀ ਵਗੈਰਾ ਵੀ ਚਾਹੀਦੇ ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ ਆ ਹੈਡਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ ਹੈਡਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ ਫਲਾਨਾ ਪੱਖਾ ਖਰਾਬ ਹੋ ਗਿਆ ਇਹ ਕੰਮ ਕੈਂਪਸ ਮੈਨੇਜਰ ਦਾ ਹੋਣਾ ਚਾਹੀਦਾ ਜੋ ਕਿ ਦਿੱਲੀ ਦੇ ਵਿੱਚ ਸਫਲਤਾਪੂਰਵਕ ਸਰਕਾਰੀ ਸਕੂਲਾਂ ਚੱਲ ਰਹੇ ਉਹ ਸੀ ਕਰਾਂਗੇ। ਬਾਸਨ ਦਾ ਅੰਮ੍ਰਿਤਪਾਲ ਤਰ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ 30 ਕਰੋੜ ਦਾ ਬਜਟ ਹੈ ਪਰ ਉੱਥੇ ਜਿਹੜਾ ਜੇ ਗੱਲ ਕਰੀਏ 124 ਸਾਲ ਹੋ ਉਸ ਸਟੇਸ਼ਨ ਬਣੇ ਪਰ ਹੁਣ ਤੇ ਜੀਆਰਸੀ ਨਾਂ ਦਾ ਮਟੀਰੀਅਲ ਆਇਆ ਜਾ ਰਿਹਾ ਜਿਹੜਾ ਕਿ ਲੋਹੇ ਦੇ ਉੱਪਰ ਉਹਨਾਂ ਨੂੰ ਪੇਚਾਂ ਦੇ ਨਾਲ ਕੱਸ ਕੇ ਹੋ ਬੋ ਨਕਲ ਦਿੱਤੀ ਜਾ ਰਹੀ ਹੈਗੀ ਤਾਂ ਹ ਸਾਲ ਦੇ ਮੁਕਾਬਲੇ ਤਨ ਕਿੰਨਾ ਕੋ ਦੇਖੋ ਰੇਲਵੇ ਨਾਲ ਸੰਬੰਧਤ ਕਾਫੀ ਕੰਮ ਨੇ ਜਿਹੜੇ ਹੋਣ ਵਾਲੇ ਨੇ ਚਲੋ ਹੁਣ ਰਵਨੀਤ ਪਿੱਟੂ ਰੇਲਵੇ ਰਾਜ ਮੰਤਰੀ ਹੈ ਤੂਰੀ ਦਾ ਰੋ ਵੀ ਹੈ ਜੀ ਤੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣੇ ਥੱਲੇ ਫਟਕ ਵੀ ਚੱਲਦਾ ਰੱਖਣਾ ਹੁਣ ਉਹ ਰੇਲਵੇ ਕਹਿੰਦਾ ਫਾਟਕ ਬੰਦ ਕਰੋ ਤੂੰ ਫਾਟਕ ਬੰਦ ਨਾ ਬਾਜ਼ਾਰ ਬੰਦ ਹੁੰਦਾ ਸਾਰਾ ਸੋ ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਨ੍ਹਾਂ ਨੇ ਧੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਂ ਤੇ ਥੱਲੇ ਜਿਨ੍ਹਾਂ ਨੇ ਬਾਜ਼ਾਰ ਜਾਣਾ ਬਾਜ਼ਾਰ ਚ ਆਜਣ ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖ ਨੇ ਮੈਂ ਰੇਲਵੇ ਮਨਿਸਟਰ ਸਾਹਿਬ ਨੂੰ ਲਿਖਿਆ ਚਿੱਠੀ ਹੈ ਕਿ ਤੁਸੀਂ ਰੂਲ ਚੇਂਜ ਕਰੋ ਜਿੱਥੇ ਤੁਹਾਨੂੰ ਫਾਟਕ ਬੰਦ ਕਰਨਾ ਪਿੰਡਾਂ ਵਿੱਚ ਦੀ ਜਿੱਤੋਂ ਮਰਜ਼ੀ ਤਾਂ ਚਾ ਜਾ ਕੇ ਲੰਗਾ ਲਓ ਕੋਈ ਗੱਲ ਨਹੀਂ ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਗੈਰਾ ਤਾਂ ਸਭਾ ਜੇ ਇੱਕ ਪੁਲ ਬਣਾਉਣਾ ਹੈ ਤਾਂ ਤੁਸੀਂ ਇਹਦਾ ਮਤਲਬ ਇਹ ਕਿ ਸ਼ਹਿਰ ਹੀ ਬੰਦ ਕਰ ਦੋਗੇ ਅੱਧਾ ਅੱਧਾ ਸ਼ਹਿਰ ਉਧਲੇ ਪਾਸੇ ਹੋ ਜੂ ਅੱਧਾ ਇਧਰਲੇ ਪਾਸੇ ਹੋ ਜੂ ਕਿੱਥੋਂ ਦੀ ਬਾਜ਼ਾਰ ਚੱਲਦਾ ਲੋਕਾਂ ਦਾ ਰੋਜ਼ਗਾਰ ਚੱਲਦਾ ਉੱਥੇ ਸੋ ਰੇਲਵੇ ਨਾਲ ਸੰਬੰਧਿਤ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਣ ਵਾਲੇ ਦਿਨਾਂ ਚ ਮਿਨਿਸਟਰ ਸਾਹਿਬ ਨੇ ਬੋਲੇ ਨੇ ਇਹ ਤਾਂ ਬਿੱਟੂ ਬਿਆਨ ਦੇ ਕੇ ਗਏ ਨੇ ਕਿ ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ ਨਹਿਰ ਬਣਾਉਣ ਵਾਸਤੇ ਉਹ ਇੱਕ ਜੰਗਲ ਹੈ ਕੀ ਕਹਿਣਾ ਚਾਹੀਦਾ ਕੀ ਕਹਿ ਸਦਿਆ ਜੰਗਲ ਜਦੋਂ ਬਣ ਗਈ ਉਦੋਂ ਉਸ ਤੋਂ ਬਾਅਦ ਪੁੱਛ ਲੈ ਫਿਰ ਉਹਨਾਂ ਨੂੰ ਹੋਰ ਕੀ ਕਰੀਏ 2500 ਕਿਉਂ ਸਿਕਬਾਣੀ ਜਾਊਗਾ 159 ਕਿਲੋਮੀਟਰ ਲੰਬਾਈ ਹੈ 521 ਮੋਗੇ ਹੋਣਗੇ 12.5 ਫੁੱਟ ਡੰਗਾਈ ਹੈ 50 50 ਫੁੱਟ ਚੌੜੀ ਹੈ ਬਿਲਕੁਲ ਉੱਥੋਂ ਚੱਲ ਕੇ ਨਾ ਆਪਣਾ ਹਰੀਕੇਪਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਦੇ ਜਗ੍ਹਾ ਖਤਮ ਹੋ ਜੂਗੀ ਉਹਦਾ ਨਾਮ ਹੈ ਮਾਲਵਾ ਨਹਿਰ ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਬਿਜਲੀ ਫਰੀ ਨਹੀਂ ਹੋ ਸਕਦੀ ਹੋਈ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਨੌਕਰੀਆਂ ਦੇ ਸਕਦੇ 43000 ਦਿੱਤੀਆਂ ਨਹੀਂ ਫਿਰ ਇਹ ਤਾਂ ਕਹਿੰਦੇ ਸੀ ਕਿ ਐ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ ਬਿਵੇਂ ਬੰਦ ਕਰ ਦੋਗੇ 17 ਟੋਲ ਪਲਾਜ ਬੰਦ ਕਰ ਦੇ ਇੱਕਾ ਜਿਹੜਾ ਇਹ ਤੇ ਆ ਹੁਣ ਕੀ ਇਹਦਨੋ ਮਲੇਕੋਲਾ ਰੋਡ ਮਲੇਕੋਲਾ ਤੇ ਅਮਰਗੜ ਦੇ ਵਿਚਾਲੇ ਪੰਜ ਦਿਨ ਤੋਂ ਬੰਦ ਹੋ ਰਿਹਾ ਸੋ ਅਸੀਂ ਨਹੀਂ ਕੋਈ ਐਕਸਟੈਂਸ਼ਨ ਸੋਲੂਸ਼ਨ ਦੇਣੀ ਹਾਂ ਉਹਨਾਂ ਬੋਲਣਾ ਕੰਮ ਹੈ ਪਰ ਜਦੋਂ ਕੰਮ ਹੋ ਗਿਆ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ ਮੈਂ ਕਿ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਮੋਗਿਆਂ ਦਾ ਦਰਦ ਕੀ ਪਤਾ ਹੈ ਮੋਗਿਆਂ ਦਾ ਦਰਦ ਤਾਂ ਉਹਨਾਂ ਨੂੰ ਪਤਾ ਹੋਊਗਾ ਜਿਹੜੇ ਅੱਧੇ ਦਿਨ 'ਚ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਇੱਕ ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ ਸੋ ਸੋ ਅਸੀਂ ਸਾਡਾ ਪਾਣੀ ਹੈ ਅਸੀਂ ਆਪਣੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀਏ 2 ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਵਾਲਾ ਪਾਣੀ ਮਿਲੂਗਾ ਇਧਰਲੇ ਪਾਸੇ ਮਾਲਵਾ ਨਹਿਰ ਹੋ ਜੂ ਵਿਚਾਲੇ ਹੈਗੀ ਹੈ ਗੰਗਾ ਕਨਾਲ ਇੰਦਰਾ ਗਾਂਧੀ ਕਨਾਲ ਵੀ ਕਹਿੰਦੇ ਨੇ ਜਿਹੜੀ ਕਿ ਰਾਸਤਾ ਨੂੰ ਜਾਂਦੀ ਹੈ ਉਹਦੇ ਚ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਚੋਂ ਨਿਕਲਦਾ ਤਾਂ ਕੁਝ ਪਰਲੇ ਪਾਸੇ ਫੇਰ ਆਪਣੀ ਹੈ ਸਰੰਦ ਫੀਡਰ ਕਹਿੰਦੇ ਉਹ ਚ 5000 ਕਿਉਂ ਸਿਕ ਜਾਂਦਾ ਉਹਦੇ ਚ ਕਲੌਸ ਕਰਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ ਉਹ ਬਿਜਲੀ ਬਚੂਗੀ ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ ਫਜ਼ਲ ਕਾਲੇ ਪਾਸੇ ਵਰਤੇ ਜਾਊਗਾ ਇਧਰਲੇ ਪਾਸੇ ਇਧਰਲੇ ਪਾਸੇ ਵਰਤੇ ਜਾਊਗਾ ਤੇ ਬਾਕੀ ਕਿਸੇ ਦੇ ਕਹਿਣ ਨਾਲ ਇਹ ਬੰਦ ਨਹੀਂ ਹੋਣੀ ਤੇ ਪਾਣੀ ਜਾਣੀ ਹੈ ਅਸੀਂ ਕੰਮ ਉਹੀ ਕਰਦੇ ਆ ਜਿਹੜਾ ਕਰ ਸਕਦੇ ਆ ਜਿਹੜਾ ਨਹੀਂ ਕਰ ਸਕਦੇ ਅ ਬਜਟ ਹੈ ਨਹੀਂ ਮੈਂ ਕਿਵੇਂ ਕਰ ਸਕਦਾ ਜੇ ਬਜਟ ਹੀ ਹੈ ਨਹੀਂ ਸੋ ਇਸ ਕਰਕੇ ਇਸ ਨਹਿਰ ਦਾ ਪਲਾਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ ਹੁਣ ਕਿਰਤੀਮਿੰਤੀ ਚੱਲ ਰਹੀ ਹੈ ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ ਕਿਉਂਕਿ ਉਹਨਾਂ ਨੇ ਇਨਕੁਆਇਰ ਕੀਤੀ ਹੋਈ ਉਸ ਵੇਲੇ ਜਦੋਂ ਆਬਦੀ ਬਨਾਹਰ ਬਣਾਉਣੀ ਸੀ ਉਹ ਵੀ ਕਰਨਗੇ ਠੀਕ ਹੈ ਰਾਜਪਾਲ ਸਾਹਿਬ ਵੀ ਉਹਨਾਂ ਦਾ ਰਾਜਸਥਾਨ ਦੇ ਆ ਗਏ ਹੈ ਸੋ ਚੰਗੇ ਸਬੰਧ ਰਹਿਣਗੇ ਅੱਜ ਸੌ ਚੁੱਕੀ ਹੈ ਉਹਨਾਂ ਨੇ ਤੇ ਮਿਲ ਕੇ ਕੰਮ ਕਰਾਂਗੇ ਪੰਜਾਬ ਦੀ ਤਰੱਕੀ ਵਾਸਤੇ